ਨਹੀਂ waheguru, ਲੱਤ ਹੁਣ ਜਮਾ ਸਿੱਧੀ ਨਹੀਂ ਹੁੰਦੀ, ਫਿਰ ਇਹ
ਨਹੀਂ, ਸਿੱਧੀਆਂ ਨਹੀਂ ਹੁੰਦੀਆਂ ਜੀ।
ਜੁੜ ਗਈਆਂ ਲੱਤਾਂ ਉੱਥੇ।
ਦਰਦ ਮੰਨਦਾ ਜਾਣੀ ਕਿ ਅੱਗੇ।
ਆ ਦੇਖੋ ਹੱਥਾਂ ਦੇ ਉੱਪਰ ਲੈਟਰੀਨ, ਕਿਉਂਕਿ ਹੱਥਾਂ ਨਾਲ ਹੀ ਲੈਟਰੀਨ ਕੱਢ ਕੱਢ ਕੇ ਬਾਹਰ ਸਿੱਟੀ ਜਾਂਦਾ ਬਾਪੂ, ਤੇ ਇਹਨਾਂ ਹੱਥਾਂ ਨਾਲ ਹੀ ਰੋਟੀ ਪਾਣੀ ਖਾ ਲੈਂਦਾ।
ਹਾਂ, ਓਕੇ ਆ। ਹੈਪੀ ਆ ਗਿਆ।
ਬਿਲਕੁਲ ਹੱਡੀਆਂ ਦਾ ਪਿੰਜਰ ਹੀ ਆ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਅਸੀਂ ਹੱਪੋਵਾਲ ਪਿੰਡ ਵਿੱਚ ਸੀ ਬੰਗਿਆਂ ਦੇ ਕੋਲ, ਤੇ ਇੱਕ ਬਜ਼ੁਰਗ ਹੈਗੇ ਇੱਥੇ। ਇਸ ਕੇਸ ਦੀ ਕਾਫੀ ਦਿਨ ਹੋ ਗਏ ਵੀਡੀਓ ਆਈ ਸੀ, ਅੱਜ ਇਹਨੂੰ ਵੈਰੀਫਾਈ ਕਰਨ ਲਈ ਆਏ ਸੀ। ਆਹ ਹੈਗੇ ਇਹਨਾਂ ਦੇ ਬਜ਼ੁਰਗਾਂ ਦੇ ਹਾਲਾਤ।
ਧਾਰਾ ਮੈਂ ਯਾਰ ਸਾਡਾ ਧਾਰਾ ਹਾਂ ਜੀ।
ਲੱਤਾਂ ਵੀ ਇਕੱਠੀਆਂ ਕਰਕੇ ਰੱਖਦੇ ਆ ਤੇ ਆਹ ਚਾਦਰ ਹੁਣੇ ਚੱਕੀ ਆ ਜੀ। ਤੇ ਰੋਟੀ ਪਾਣੀ ਕੋਈ ਗੁਆਂਢੀ ਕਈ ਵਾਰ ਦੇ ਦਿੰਦੇ, ਪਿੰਡ ਦੇ ਇੱਕ ਦੋ ਬੰਦੇ।
ਹਾਂ, ਧਾਰਾ ਜੀ।
ਰੋਟੀ ਤਾਂ ਦੇ ਜਾਂਦੇ।
ਹਾਲਾਤ ਬਹੁਤ ਖਰਾਬ ਆ।
ਹਾਂਜੀ ਬਲਵੀਰ ਬਾਈ ਜੀ, ਹੋਰ ਠੀਕ ਠਾਕ ਹੋ? ਸਤਿ ਸ੍ਰੀ ਅਕਾਲ। ਹੋਰ ਵੀਰੇ ਠੀਕ ਠਾਕ ਹੋ ਵੀਰੇ? ਠੀਕ ਆ ਵੀਰੇ। ਹਾਂ ਬਾਬੇ ਮੱਖਣ ਬਾਬੇ, ਸਤਿ ਸ੍ਰੀ ਅਕਾਲ।
ਲੈ ਉਹ ਪਹਿਲੇ ਵੀਰਾ ਆ ਗਿਆ।
ਠੀਕ ਆ ਤੂੰ?
ਵੀਰਾ, ਮੈਂ ਵੀ ਠੀਕ ਹਾਂ ਵੀਰਾ। ਬਰਾਦਾ ਬਰਾਦਾ ਦਾ ਫੋਨ ਮੈਂ ਬੁਲਾਏ ਆ ਹੋਇਆ ਤਾਂ ਦੱਸ ਥੋੜੀ ਵੀ ਆ ਗਿਆ।
ਹਾਂ ਵੀਰਾ ਆ ਗਿਆ।
ਅਰੇ ਹੈਪੀ ਨਹੀਂ ਆਇਆ ਵਾ।
ਆ ਕਿੰਨੀਆਂ ਉਂਗਲਾਂ?
ਪਾਣੀ ਲੈ ਕੇ ਆਇਆ ਹੈ ਤੇ ਮੈਂ ਕਰ ਰੱਖੀਆਂ ਤੇ ਕਹਿੰਦੇ ਆ ਸੋਏ ਇਹ ਪੈਸੇ ਫੜ ਕੇ
ਆ ਉਂਗਲਾਂ ਕਿੰਨੀਆਂ? ਨਾ ਦਿਖਦਾ ਵੀ ਨਹੀਂ ਹੈ ਨਾ, ਦਿਖਾਈ ਨਹੀਂ ਦਿੰਦਾ ਲੱਗਦਾ ਹੈ।
ਨਿਗਾਹ ਘਟ ਗਈ ਹੋਣੀ ਹੁਣ।
ਹਾਂ ਦਿਖਦਾ ਨਹੀਂ ਹੈਗਾ ਕਿਉਂਕਿ ਅੱਖ ਦਾ ਬੈਲੈਂਸ ਨਹੀਂ ਬਣ ਰਿਹਾ।
ਉਹ ਫੜ ਲਿਆ ਲਗਾ ਉਹ ਹੈਗਾ ਆਏ। ਇਹ ਵੀ ਆ ਬਰਾਦਾ ਵਾਲੀ ਭਾਈ ਦਸ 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 ਹੋ ਉਹ ਆਹ ਸੋਈ ਦੁਕਾਨ ਤੇ ਬੈਠੇ ਆ।
ਹੂੰ ਹੂੰ Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
ਹਾਂ, ਇਹ ਕਾ ਵੀ ਇਹ ਕਾ ਵੀ ਕੰਮ ਉਹ ਮੈਂ ਉਹ ਮੈਂ ਦੇਖਿਆ ਦੇਖਿਆ ਸਾਢੇ ਗਿਆ ਹੋਦਾ
ਪਿੰਡ ਹੱਪੋਵਾਲਾ, ਜ਼ਿਲ੍ਹਾ ਨਵਾਂ ਸ਼ਹਿਰ ਆ ਤੇ ਬੰਗਿਆਂ ਦੇ ਬਿਲਕੁਲ ਨੇੜੇ ਪੈਂਦਾ ਇਹ ਪਿੰਡ।
ਫਿਰ ਜੇ ਹਮ
ਉੱਥੇ ਇੱਕ ਕਮਰੇ ਦੇ ਵਿੱਚ ਇਕੱਲਾ ਅਸ਼ਵਨੀ ਸ਼ਰਮਾ ਉਰਫ ਮੱਖਣ
ਵੀ ਆਇਆ ਉਹ ਨਾ ਗਿਆ। ਫਿਰ ਵੀ ਹਫ਼ਤਾ ਮੈਂ ਮੈਂ ਕੱਪੜੇ ਦਾ ਮੈਂ ਜਿਹੜੇ ਘਰ ਆ ਉਹ ਅਸੀਂ ਨਾਲ ਟੰਗ ਜਿਹੜੇ ਟੰਗ ਵਾਲੇ ਉਹਦੇ ਕੱਪੜੇ ਸਾਹਮਣੇ ਮਾਰ ਵੱਜ ਲੈ ਗਏ ਆਪਣਾ ਮੈਂ ਪਾਣੀ ਮਾਰੇ।
ਇੱਕ ਨਰਕ ਵਰਗੇ ਹਾਲਾਤਾਂ ਦੇ ਵਿੱਚ ਜੀਵਨ ਕੱਟ ਰਿਹਾ ਸੀ, ਲਵਾਰਸ ਪਿਆ। ਲੱਤ ਦੇ ਵਿੱਚ ਪਿੱਛੇ ਬੈਕ ਸਾਈਡ ਤੇ ਚੂਲੇ ਦੇ ਕੋਲੇ ਜ਼ਖਮ ਆ ਤੇ ਰੋਡ ਬਾਹਰ ਨਿਕਲੀ ਹੋਈ ਐ ਇੰਨੀ।
ਫਿਰ ਨਾ।
ਹੱਡੀਆਂ ਦਾ ਪਿੰਜਰ ਆ,
ਅੱਛਾ ਅੱਛਾ।
ਵਜਨ ਓਨਾ ਕੀ ਹੈ ਜਿੰਨਾ ਕੁ ਮਾਸ ਹੱਡੀਆਂ ਦੇ ਉੱਪਰ ਹੈਗਾ, ਬਸ ਇੱਕ ਹੱਡੀਆਂ ਦਾ ਵਜਨ।
ਹਾਂ
ਅੱਜ ਇੱਥੇ ਸਾਡੇ ਟੀਮ ਦੇ ਮੈਂਬਰ ਬਲਵੀਰ ਬਾਈ ਹੁਣੀ, ਗੁਰਪ੍ਰੀਤ ਵੀਰੇ ਹੁਣੀ ਆਪਣਾ ਫਰਜ਼ ਸਮਝਦੇ ਆ, ਆਪਣੀ ਡਿਊਟੀ ਸਮਝਦੇ ਆ,
ਨਾ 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 ਉਹ ਪਹਾੜ ਰਾਤ ਆਏ
ਇੱਥੇ ਪਹੁੰਚੇ ਆ ਲੈ ਕੇ।
ਉਹ ਕਿੱਥੇ ਗਿਆ?
ਅਸ਼ਵਨੀ ਸ਼ਰਮਾ ਜੀ ਦਾ
ਮੈਂ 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 ਹੈਪੀ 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 ਸ਼ਹਿਰ ਆ ਗਿਆ।
ਜੀਵਨ ਇਹਨਾਂ ਹਾਲਾਤਾਂ ਦੇ ਵਿੱਚ
ਹੁਣ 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 ਦੇਖੋ ਦੇਖੋ ਦੇਖੋ
ਕਿਉਂ ਤੇ ਕਿਵੇਂ ਪਹੁੰਚਿਆ, ਉਹਦੇ ਪਿੱਛੇ ਇੱਕ ਤਾਂ ਰੀਜ਼ਨ ਇਹ ਹੈ ਵੀ ਇਹਨਾਂ ਦਾ ਕਹਿੰਦੇ ਵਿਆਹ ਨਹੀਂ ਸੀ ਹੋਇਆ, ਬੱਚਾ ਕੋਈ ਨਹੀਂ ਸੀ ਪਰਿਵਾਰ ਦੇ ਵਿੱਚ।
ਇਹ ਮੁਝੇ ਬਾਬਾ ਫਿਰ ਨਹੀਂ ਸਾਰਾ ਇਹ ਕਹਿੰਦਾ ਸਾਰਾ ਕਰੇ।
ਤੇ ਆਪਣਾ ਇਸ ਟਾਈਮ ਅੱਖਾਂ ਦਾ ਬਿਲਕੁਲ ਰੋਸ਼ਨੀ ਵੀ ਗਵਾ ਚੁੱਕੇ ਆ, ਸਰੀਰਕ ਤੌਰ ਤੇ ਅਪਾਹਜ ਹੋ ਚੁੱਕੇ ਆ ਹੰਡਰਡ ਪਰਸੈਂਟ। ਪਰਿਵਾਰ ਦੇ ਵਿੱਚ ਵੀ ਪਿੱਛੇ ਭਰਾ ਹੈਗੇ ਆ, ਭਤੀਜਾ ਹੈਗਾ, ਬਾਈ ਭਤੀਜਾ ਨਾਲ ਆਇਆ ਵਾ। ਇਹ ਵੀ ਆਪਣੀ ਜ਼ਿੰਦਗੀ 'ਚ ਅੱਗੇ ਆ, ਜਿੰਨੇ ਕੁ ਜੋਗੇ ਸੀਗੇ। ਪਹਿਲਾਂ ਆਪਰੇਸ਼ਨ ਕਰਾਇਆ ਦੱਸਦੇ ਆ ਬਾਈ ਹੁਣੀ, ਰੋਡ ਪਵਾਈ ਸੀਗੀ, ਪਰ
ਹਾਂ, ਹੈਪੀ ਕਹਿੰਦਾ ਆ ਗਿਆ ਉਹ ਹੈਪੀ ਕਹਿੰਦਾ ਆ ਗਿਆ ਕਰ ਲੈ ਉਹ
ਮਿਰਗੀ ਦਾ ਦੌਰਾ ਪੈਂਦਾ ਇਹਨਾਂ ਨੂੰ। ਮਿਰਗੀ ਦਾ ਦੌਰਾ ਪੈਣ ਕਰਕੇ ਡਿੱਗ ਪੈਂਦੇ ਆ। ਇੱਕ ਸ਼ਰਾਬ ਪੀਣ ਦੀ ਆਦਤ ਸੀ ਇਹਨਾਂ ਨੂੰ, ਸ਼ਰਾਬ ਜ਼ਿਆਦਾ ਪੀਣ ਕਰਕੇ ਸੱਟਾਂ ਖਾ ਲੈਂਦੇ ਆ।
ਮੈਂ ਕੋਈ ਨਹੀਂ ਇਹ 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 ਆ
ਪਹਿਲਾਂ ਵੀ ਪੱਟ ਟੁੱਟ ਗਿਆ ਸੀ ਉਦੋਂ, ਇਹ ਦੱਸਦੇ ਆ ਵੀਰ ਹੁਣੀ ਵੀ ਅਸੀਂ ਰੋਡ ਪਵਾਤੀ ਸੀ, ਆਪਣੇ ਕੋਲੇ ਵੀ ਰੱਖਿਆ ਕੁਝ ਸਮਾਂ, ਪਰ ਦੁਬਾਰਾ ਫਿਰ ਠੀਕ ਹੋ ਕੇ ਚਲਿਆ ਗਿਆ। ਜਦੋਂ ਤੁਰਨ ਫਿਰਨ ਲੱਗ ਗਿਆ ਫਿਰ ਫੇਰ ਉਵੇਂ ਡਿੱਗ ਪਿਆ ਜਾਂ ਨਸ਼ਾ ਕਰਕੇ ਡਿੱਗ ਪਿਆ।
ਫਿਰ ਫਿਰ ਸਕੂਲ ਨੂੰ ਫਿਰ ਸਕੂਲ ਨੂੰ ਉਹ ਫਿਰ ਘਰ ਦੇਖਿਆ ਆ ਕੇ
ਹੁਣ ਹੱਪੋਵਾਲ ਪਿੰਡ ਦੇ ਵਿੱਚ
ਉਹ ਇਹ ਭਾਈ ਭਾਈ ਹੋਣਾ।
ਕਮਰੇ ਦੇ ਵਿੱਚ ਪਏ ਸੀ ਇਕੱਲੇ ਹੀ, ਕੋਈ ਆਸ-ਪਾਸ ਕੋਈ ਰੋਟੀ ਦੇ ਦਿੰਦਾ
ਰੋਟੀ ਸ਼ਾਮ ਨੂੰ ਦੇ ਜਾਂਦੇ ਜੀ ਰੋਜ਼।
ਜਾਂ ਇਹ ਬਾਈ ਹੁਣੀ ਕਹਿੰਦੇ ਅਸੀਂ ਰੋਟੀ ਦੇ ਜਾਂਦੇ ਸ਼ਾਮ ਨੂੰ।
ਰੋਜ਼ ਰੋਜ਼ ਸ਼ਾਮ ਰੋਟੀ ਤਾਂ ਦੇ ਦੇ ਜੀ, ਹਾਂਜੀ।
ਪਰ ਹੁਣ
ਮੈਡੀਸਿਨ ਵੀ ਚੱਲਦੀ ਹੈ ਜੀ।
ਜਿਹੜੀ ਇਹਨਾਂ ਦੀ ਹਾਲਤ ਆ, ਇਹਨਾਂ ਨੂੰ ਲੋੜ ਸੀਗੀ ਸੰਭਾਲ ਦੀ, ਇਹਨਾਂ ਦੀ ਚੌਵੀ ਘੰਟੇ ਕੇਅਰ ਦੀ, ਹਸਪੀਟਲਾਈਜ਼ ਹੋਣ ਦੀ, ਤੇ ਉਹ ਨਹੀਂ ਸੀ ਹੋ ਪਾ ਰਿਹਾ ਇਹਨਾਂ ਤੋਂ।
ਮੇਰਾ ਭਾਈ ਮੇਰਾ ਬਹੁਤ ਖਿਆਲ ਰੱਖਦੇ
ਵੀਰ ਹੁਣੀ ਕਹਿੰਦੇ ਅਸੀਂ ਵੀ ਜਿੰਨਾ ਕਰ ਸਕਦੇ ਸੀ ਕੀਤਾ।
ਉਹ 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 ਆਪ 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 ਕੋ ਬਾੜਾ ਮਾਰਦਾ ਹੁੰਦਾ ਉਹ ਉਹ ਮਾਰੀ ਹੁੰਦਾ ਮਸੂ ਸੀ
ਅੱਜ supneya da ghar ਪਹੁੰਚੇ ਬਲਵੀਰ ਵੀਰੇ, ਉਹਨਾਂ ਨੇ ਵੀਡੀਓ ਭੇਜੀ ਸੀ ਸਾਨੂੰ, ਤੇ ਵੀਡੀਓ ਦੇਖ ਕੇ ਸਾਨੂੰ ਵੀ ਬੜਾ ਮਨ ਨੂੰ ਲੱਗਿਆ ਵੀ ਕਿੰਨੀ ਤਕਲੀਫ 'ਚ ਇੱਕ ਇਨਸਾਨ ਪਿਆ, ਅੱਖਾਂ ਦੀ ਲਾਈਟ ਵੀ ਹੈ ਨਹੀਂ, ਚੱਲਣ ਫਿਰਨ ਜੋਗਾ ਵੀ ਹੈ ਨਹੀਂ, ਹੱਡੀ ਬਾਹਰ ਨਿਕਲੀ ਹੋਈ ਆ, ਹੱਡੀ ਦੇ ਨਾਲ ਉਹ ਰੋਡ ਵੀ ਬਾਹਰ ਨਿਕਲੀ ਹੋਈ ਆ ਇੰਨੀ ਸਾਰੀ, ਤੇ ਕਿੰਨੀ ਕੁ ਦਰਦ ਚੱਲ ਰਿਹਾ ਹੋਊ, ਕਿੰਨੀ ਕੁ ਤਕਲੀਫ ਚੱਲ ਰਿਹਾ ਹੋਊ, ਇਹ ਆਪਾਂ ਮਹਿਸੂਸ ਵੀ ਨਹੀਂ ਕਰ ਸਕਦੇ।
ਕਾਰ ਵਾਲੀ ਗਈ ਬੜੀ ਕਾਰ ਰੱਖੀ ਇੱਕ ਕਾਰ ਉਹ ਕਾਰ ਨਹੀਂ ਉਹਦਾ ਐਡੇ ਕੋ ਬੰਨੇ ਕੋਲ ਆ ਐਡੇ ਕੋਲ ਆ ਉਹਨਾਂ ਕੋ ਗੜੀ ਪਹਾੜ
ਹੱਥ ਵੀ ਟੋਇਲਟ ਦਾ ਸਾਰੇ ਮੈਂ
ਲਿਬੜੇ ਹੋਏ ਆ,
ਨਹੀਂ ਮੈਨੂੰ ਹੋਰ ਇੱਕ ਪਹਾੜ ਵਾਲੀ ਇਹਦੇ ਗੱਡੇ ਕੋਲ ਹੋ ਗਿਆ ਉਹ
ਕਿਹਾ ਵਿੱਚ ਨਹੁੰਆਂ ਦੇ ਪੱਕੇ ਤੌਰ 'ਤੇ ਵੜੀ ਹੋਈ ਹੈ।
ਲੈਟਰੀਨ ਬੜੀ ਹੋਈ ਹੈ ਵਿੱਚ।
ਹਾਂਜੀ ਹਾਂਜੀ।
ਫਿਰ ਟੇਪਾਂ ਲੱਗੀਆਂ ਹੋਈਆਂ।
ਟੇਪ ਨਹੀਂ ਲੱਗੀ, ਉਹ ਨੈਪੀ
ਇਹ ਨੂੰ ਉੱਥੇ ਛੱਡ ਕੇ ਜਾ ਕੇ ਫਿਰ
ਉਹ
ਨੈਪੀ ਇਹ ਲਾ ਕੇ
ਸੀਗਾ
ਨੈਪ ਨੈਪੀ ਲਾਈ
ਲਿਆਇਆ ਸੀ ਮੈਂ ਸਵੇਰੇ।
ਜਿਹੜਾ ਵਾਲਾ ਰਾਤ
ਆ ਉਹ ਤਾਂ।
ਠੀਕ ਆ।
ਲਗਾਏ ਫਿਰ ਗਿਆ।
ਸਵੇਰੇ ਲਾਈ ਸੀ ਉਹ ਤਾਂ ਗੱਡੀ 'ਚ, ਮੈਂ ਕਿਹਾ ਚੱਲ ਜਾਣਾ।
ਤੇ ਅਸੀਂ
ਕਹਿੰਦਾ ਕਹਿੰਦਾ ਪੈਸੇ ਨਹੀਂ ਮਿਲਿਆ ਕੋਈ। ਮੈਂ ਕਿਹਾ ਹਾਂ
ਜਿੰਨੀ ਕੁ ਸਾਡੀ ਡਿਊਟੀ ਅਕਾਲ ਪੁਰਖ waheguru ਜੀ ਨੇ ਸਾਨੂੰ ਬਖਸ਼ੀ ਆ, ਅਸੀਂ ਕੋਸ਼ਿਸ਼ ਕਰਾਂਗੇ ਬਾਪੂ ਅਸ਼ਵਨੀ ਸ਼ਰਮਾ ਜੀ ਦੀ ਸੇਵਾ ਕਰ ਸਕੀਏ ਅਸੀਂ।
ਉਹ ਭਾਈ ਉਹ ਉਹ ਭਾਈ ਉਹ ਮੁੰਡੇ
ਤੁਸੀਂ ਵੀ ਸਾਰੇ ਅਰਦਾਸ ਕਰਿਓ
ਉਹ ਫੜ ਗਿਆ, ਉਹ ਭਾਈ ਫੜ ਗਿਆ।
ਇਹਨਾਂ ਦਾ ਜਿੰਨਾ ਕਿ ਜੀਵਨ ਪਿੱਛੇ ਬਚਦਾ ਉਹ ਤਕਲੀਫ ਤੋਂ ਰਹਿਤ ਹੋ ਸਕੇ, ਉਹ
ਕਰ ਸਾਡਾ ਮਾਂ ਇਹ ਪਤਾ ਨਹੀਂ ਹੁੰਦਾ ਹੈ।
ਇਹਨਾਂ ਦੀ ਬਣਦੀ ਜਿਹੜੀ ਸੇਵਾ ਸੰਭਾਲ ਆ ਅਸੀਂ ਉਹਨਾਂ ਟਾਈਮ ਇੱਥੇ ਕਰ ਸਕੀਏ। ਅਸ਼ਵਨੀ ਜੀ, ਹੱਥ ਕੱਢੋ ਬਾਹਰ, ਹੱਥ ਹੱਥ ਕਿੱਥੇ ਆ ਤੁਹਾਡੇ?
ਆ ਹੋਇਆ ਹੈ
ਆ ਹੱਥ ਦਿਓ, ਕਿਉਂਕਿ ਦਿਖਾਈ ਨਹੀਂ
ਉਹਨੇ
ਪਾਉਂਦਾ,
ਦਿੰਦਾ।
ਉਹ ਕੋਈ ਆ
ਹੱਥ ਵਿੱਚ ਪਾਉਂਦਾ ਨਾ
ਹੱਥ ਪਾਉਂਦਾ ਨਾ ਗੰਦੇ
ਹੂੰ
ਉਹ ਕਹਿੰਦਾ ਉਹ ਹੈ ਸਾਰਾ
ਵਿੱਚ ਪਾਉਂਦਾ।
ਦੇਖੋ ਹੱਥਾਂ ਦੇ ਉੱਪਰ ਲੈਟਰੀਨ, ਕਿਉਂਕਿ ਹੱਥਾਂ ਨਾਲ ਹੀ ਲੈਟਰੀਨ ਕੱਢ ਕੱਢ ਕੇ ਬਾਹਰ ਸਿੱਟੀ ਜਾਂਦਾ ਬਾਪੂ, ਤੇ ਇਹਨਾਂ ਹੱਥਾਂ ਨਾਲ ਹੀ ਰੋਟੀ ਪਾਣੀ ਖਾ ਲੈਂਦਾ, ਇਹੀ ਹੱਥ ਮੂੰਹ ਤੇ ਵੀ
ਇਹ ਨਹੀਂ ਆਵਾਂ ਇੱਥੇ ਖਾਣ ਉਹ ਉਹ ਹਾਂ ਓਕੇ ਆ ਹੈਪੀ ਆ ਗਿਆ।
ਮੈਂ ਖਿਲਾਉਣਾ ਰੋਟੀ
ਲਾ ਲੈਂਦਾ ਕਈ ਵਾਰੀ।
ਮੈਂ ਇਹ ਸਭ
ਰੋਟੀ ਕਰਕੇ
ਨੋ
ਮੈਂ ਇਹ
ਖਿਲਾਉਣੀ ਪੈਂਦੀ ਹੈ ਜੀ ਰੋਟੀ
ਖਵਾਉਣੀ ਪੈਂਦੀ ਹੈ ਜੀ,
ਆਹੋ, ਖਾਣੀ ਪੈਂਦੀ ਹੈ ਜੀ।
ਸਭ ਬੰਦਾ ਹਰ ਲਗਾ ਕੇ ਬੈਠੇ ਆ ਹਰ ਉੱਥੇ ਨੂੰ
ਖਿਲਾਉਣੀ ਹਾਂ, ਇਹ ਨਹੀਂ ਖਾਂਦਾ ਜੀ ਰੋਟੀ
ਕਿਉਂਕਿ
ਆ ਬੱਚੇ ਨੂੰ
ਸ਼ਾਮ ਨੂੰ।
ਹੁਣ ਸੋਝੀ ਨਹੀਂ ਬਚੀ, ਦਿਖਦਾ ਵੀ ਨਹੀਂਗਾ ਕੁਝ ਬਿਲਕੁਲ ਹੀ, ਹਨਾ।
ਮਾਰਦਾ ਇਹ ਵੀ ਅਸੀਂ ਬਣਾਇਆ
ਤੇ ਬੈਕ ਤੇ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ ਜ਼ਖਮ, ਪਰ ਬਿਲਕੁਲ ਹੱਡੀਆਂ ਦਾ ਪਿੰਜਰ ਹੀ ਆ।
ਇਹ ਸਹੀ ਕੋਸ਼ਿਸ਼ ਮੈਂ ਜਾ ਕੇ ਬੜਾ ਕੋਸ਼ਿਸ਼ ਬੰਦੇ ਬੰਦੇ ਪਾਇਆ ਵਧੀਆ ਵਧੀਆ
ਲੱਤਾਂ ਤੁਸੀਂ ਦੇਖੋ ਸੁੱਕ ਗਈਆਂ ਜਮਾ,
ਹੈਗਾ ਵੀ
ਤੇ ਰੋਡ ਜਿਹੜੀ ਇੱਥੇ ਪਾਈ ਸੀਗੀ ਬਾਈ ਹੁਣੀ ਦੱਸਦੇ ਆ, ਬੈਕ ਸਾਈਡ ਤੇ ਆ ਸਾਰੀ ਇੱਥੋਂ ਬਾਹਰ ਨਿਕਲੀ ਹੋਈ ਆ।
ਆ
ਇੱਕ ਲੋਹੇ ਦੀ ਸਟੀਲ ਦੀ ਰੋਡ ਆ ਜਿਹੜੀ ਨਾ, ਉਹ ਬਾਹਰ ਆਈ ਹੋਈ ਆ ਬਿਲਕੁਲ ਇੱਥੋਂ।
ਉਹ ਬੱਚਾ ਆਇਆ ਉਹ ਵਾਇਆ ਦੇਖੋ ਮੈਂ ਮੈਂ ਤਾਂ ਨਹੀਂ ਆਇਆ ਤਾਂ ਮੰਨ ਆਏ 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 ਆਏ
ਚੱਕ ਲਓ ਉੱਤੇ ਨੂੰ, ਚੱਕ ਲਓ।
ਆ ਦੇਖੋ
ਆਏ
ਲੋਹੇ ਦੀ ਰੋਡ ਆ ਜਿਹੜੀ ਆ, ਸਾਰਾ ਪਲੱਗ ਜਿਹੜਾ ਉਹਦੇ ਲੱਗੇ ਹੁੰਦੇ ਆ ਨਟ ਨੁੱਟ ਜੇ, ਤੇ ਕਿੱਦਾਂ ਲੱਤ ਇਹਨਾਂ ਦੀ ਬਿਲਕੁਲ ਰੋਡ ਦੇ ਨਾਲ ਜੁੜੀ ਪਈ ਆ, ਹਨਾ।
ਨਹੀਂ, ਹੁਣ ਨਹੀਂ ਹਿਲਾ ਹੁੰਦੀ ਆ, ਪਹਿਲਾਂ ਤਾਂ ਏਦਾਂ ਹਿਲਦੀ ਸੀ ਨਾਲ,
ਆਏ
ਰੋਡ ਵੀ ਹਿਲਦੀ ਸੀ ਪਹਿਲਾਂ ਨਾਲ ਹੀ।
ਤੇ ਪਤਾ ਨਹੀਂ ਬਾਪੂ ਵਿਚਾਰਾ ਕਿੰਨੀ ਤਕਲੀਫ ਚ ਆ, ਹਾਏ ਹਾਏ ਕਰਦਾ। ਨਹੀਂ waheguru, ਲੱਤ ਹੁਣ ਜਮਾ ਸਿੱਧੀ ਨਹੀਂ ਹੁੰਦੀ ਫਿਰ,
ਸਿੱਧੀਆਂ ਨਹੀਂ ਹੁੰਦੀਆਂ ਜੀ,
ਇਹ ਜੁੜ ਗਈਆਂ ਲੱਤਾਂ ਉੱਥੇ ਹੀ।
ਦਰਦ ਮੰਨਦਾ ਜਾਣੀ ਜੇ ਕਰੀਏ ਵੀ ਜ਼ੋਰ ਨਾ।
ਬੜੀ ਬੜੀ ਆਇਆ ਬੜੀ ਆਇਆ ਆਏ ਆਏ ਆਏ
waheguru.
ਮੈਂ ਤਾਂ ਇਹਨੂੰ ਵੋਟਾਂ ਵਾਲੇ ਦਿਨ ਦੇਖਿਆ ਜੀ, ਜਦੋਂ ਲੈਣ ਗਿਆ ਵੋਟ ਪਾਉਣ ਲਈ, ਮੈਂ ਕਿਹਾ ਉਹਨੂੰ ਲੈ ਕੇ ਆਈਏ। ਮੈਨੂੰ ਉੱਥੇ ਗਏ ਨੂੰ ਪਤਾ ਲੱਗਾ ਵੀ।
ਹੂੰ ਆਹ ਜਿਹੜੇ ਸਰਪੰਚੀ ਦੀਆਂ ਵੋਟਾਂ ਸੀ।
ਹਾਂਜੀ ਹਾਂਜੀ, ਉੱਦਣ ਮੈਨੂੰ ਪਤਾ ਲੱਗਾ, ਮੈਂ ਕਿਹਾ ਵੀ ਲੈ ਕੇ ਆਉਣਾ ਉਹਨੂੰ ਮੈਂ।
ਹੂੰ
ਜਦੋਂ ਆ ਕੇ ਦੇਖਿਆ ਮੈਂ ਰਜਾਈ ਲਾਈ, ਮੈਂ ਕਿਹਾ ਉੱਠੋ, ਮੈਨੂੰ ਪਤਾ ਸੀ ਵੀ ਪੀ ਲੈਂਦਾ ਆ।
ਹੂੰ ਹੂੰ
ਜਦੋਂ ਇਹਨੇ ਰਜਾਈ ਲਾਈ, ਇੱਦਾਂ ਨੰਗਾ ਪਿਆ ਸੀ, ਇੱਦਾਂ ਲੱਤ ਹਿਲਾਈ, ਰਾੜ ਆਵੇ ਇੱਦਾਂ ਬਾਹਰ ਨੂੰ। ਮੈਂ ਰਜਾਈ ਦਿੱਤੀ, ਮੁੜ ਗਿਆ। ਜਾ ਕੇ ਉੱਥੇ ਦੱਸਿਆ ਬੰਦਿਆਂ ਨੂੰ ਵੀ, ਮੈਂ ਕਿਹਾ ਵੀ ਉਹ ਲਿਆਉਣ ਵਾਲਾ ਬੰਦਾ ਨਹੀਂ ਪਤਾ ਜ਼ਿਆਦਾ ਕੰਮ ਖਰਾਬ ਆ।
ਆਏ ਆਏ
ਫਿਰ ਮੈਂ ਇਹਨਾਂ ਭਾਜੀ ਹੁਣਾਂ ਨੂੰ ਫੋਨ ਕੀਤਾ, ਗੁਰਪ੍ਰੀਤ ਹੁਣਾਂ ਨੂੰ, ਇਹਨਾਂ ਦਾ ਮੈਨੂੰ ਪਤਾ ਲੱਗਾ ਸੀ, ਹੈ ਨਾ।
ਆਏ।
ਕਿਹੜੇ ਭਤੀਜਿਆਂ ਨੂੰ?
ਨਹੀਂ ਨਹੀਂ, ਆ ਭਾਜੀ ਨੂੰ, ਹਾਂਜੀ ਗੁਰਪ੍ਰੀਤ।
ਅੱਛਾ, ਗੁਰਪ੍ਰੀਤ ਵੀਰੇ ਉਹਨਾਂ ਨੂੰ। ਠੀਕ ਹੈ, ਠੀਕ ਹੈ।
ਫਿਰ ਇਹ ਕਹਿੰਦੇ ਵੀਡੀਓ ਬਣਾ ਕੇ ਭੇਜੋ,
ਮੈਂ ਤਾਂ ਫਿਰ ਰੋਜ਼ ਜਾਂਦਾ ਜੀ ਨਾ ਦੇਖਦਾ
ਹੂੰ
ਫਿਰ ਮੈਂ ਉੱਥੋਂ ਵੀਡੀਓ
ਫਿਰ
ਠੀਕ ਹੈ।
ਬਣਾ ਕੇ।
ਜ਼ਿਆਦਾ ਵਾਰ ਪਏ ਆ ਵੀ ਮੈਂ
ਨਹੀਂ ਫਿਰ ਹੁਣ ਜਿਵੇਂ ਰੋਡ ਬਾਹਰ ਆ ਗਈ ਸੀ, ਤੁਸੀਂ ਜਾ ਕੇ ਗੱਲ ਨਹੀਂ ਕੀਤੀ ਡਾਕਟਰ ਨਾਲ ਜੀ ਤੋਂ ਪਹਿਲਾਂ ਪਵਾਈ ਸੀ ਰੋਡ ਜਾਂ ਕਿਵੇਂ?
ਇੱਕ ਕੀਤੀ ਸੀਗੀ ਉਹ ਤਾਂ ਜੀ, ਉਹਦੇ ਕੋਲ ਗਏ ਵੀ ਸੀਗੇ, ਐਕਸਰਸਾਈਜ਼ ਕਰਵਾਇਆ।
ਉਹ ਕੀ ਕਹਿੰਦੇ?
ਇਹ ਫੇਰ ਪਤਾ ਪ੍ਰੋਬਲਮ ਕੀ ਜੀ, ਇਹ ਹੈ ਨਾ ਵੀ ਦੁਬਾਰਾ ਫੇਰ ਪੀਣ ਲੱਗ ਪੈਂਦਾ ਜੀ।
ਹੂੰ
ਦੁਬਾਰਾ ਕਰਕੇ ਟਰੀਟਮੈਂਟ ਦੁਬਾਰਾ ਸਟਾਰਟ ਵੀ ਕੀਤਾ ਸੀਗਾ, ਤਾਂ ਫੇਰ ਇਹਦੀ ਜਿਹੜੀ ਹੈ ਹੈਬਿਟ ਹੈ ਨਾ ਪੀਣ ਦੀ।
ਹੂੰ ਨਹੀਂ ਹੁਣ ਤਾਂ ਹਾਲਾਤ ਹੈ ਨਹੀਂ ਇਦਾਂ ਦੇ ਤੁਰਨ ਵਾਲੇ, ਹੁਣ ਤਾਂ ਪੀਣ ਜੋਗਾ ਰਿਹਾ ਹੀ ਨਹੀਂ।
ਹਾਂਜੀ ਹਾਂਜੀ,
ਉਹ ਤਾਂ ਹੁਣ ਬੈੱਡ 'ਤੇ ਰੋਟੀ ਮੈਂ ਬੈੱਡ 'ਤੇ ਦੇ ਕੇ ਆਉਣਾ ਜੀ ਰੋਟੀ ਰੋਜ਼ ਸ਼ਾਮ ਨੂੰ
ਇੱਦਾਂ ਥੋੜ੍ਹਾ ਜਿਹਾ ਚੱਕਦੇ ਹਾਂ,
ਹੂੰ
ਚੂਰ ਕੇ ਰੋਟੀ ਜਾ ਕੇ ਲੈ ਜਾਂਦਾ, ਦੁੱਧ ਦਾ ਗਲਾਸ ਅਤੇ ਮਿਰਗੀ ਦੀ ਦਵਾਈ ਅਤੇ ਹੋਰ ਜਿਹੜੇ ਦੋ ਪੇਨ ਕਿਲਰ ਵਗੈਰਾ ਉਹ ਦਿੰਦਾ।
ਦਰਦ ਮੰਨਦਾ ਬਹੁਤ।
ਅਤੇ
ਆਏ
ਚਲੋ ਜੋ ਭਾਵੇ ਕਰਤਾਰ
ਆਏ
ਹਾਂਜੀ।
ਮਹਾਰਾਜ ਸੱਚੇ ਪਾਤਸ਼ਾਹ ਨੂੰ ਪਤਾ। ਬਸ ਕਰਿਓ ਜੀ ਅਰਦਾਸ, ਇਸ ਬਾਪੂ ਬਜ਼ੁਰਗ ਦੀ ਅਸੀਂ ਸੇਵਾ ਕਰ ਸਕੀਏ, ਬਾਪੂ ਦੀ ਥੋੜ੍ਹੀ ਜਿਹੀ ਵੀ ਤਕਲੀਫ ਘਟਾ ਸਕੀਏ, ਅਰਦਾਸ ਕਰਿਓ ਬਸ। ਧੰਨਵਾਦ ਬਲਬੀਰ ਬਾਈ ਹੁਣਾਂ ਦਾ, ਬਾਈ ਤੁਹਾਡਾ ਵੀ ਧੰਨਵਾਦ ਆ। ਚਲੋ ਤੁਸੀਂ ਪ੍ਰਸ਼ਾਦਾ ਪਾਣੀ ਦਿੱਤਾ, ਜਿੰਨੀ ਵੀ ਮਹਾਰਾਜ ਨੇ ਤੁਹਾਨੂੰ ਸੇਵਾ
ਨਹੀਂ, ਆਪਣਾ ਚਲੋ ਹੁਣ ਵੀ ਟਰੀਟਮੈਂਟ ਦੇ ਲਈ ਆਪਾਂ ਇਹਦਾ ਦੇ ਦਾਂਗੇ, ਜਿੰਨੀ ਵੀ ਆਪਣੀ ਸੇਵਾ ਦੇਵਾਂਗੇ ਜ਼ਰੂਰ ਜੀ।
ਉਹ ਮੈਂ ਪਹਿਲੇ ਕਹਿਣਾ ਉਹ ਵੱਜ ਗਿਆ, ਉਹ ਕਹਿਣਾ ਵੱਜ ਗਿਆ।
ਜੀ।
ਤੇ ਬਸ ਇਹੀ ਸੀਗਾ ਕਿ ਸਾਡੇ ਕੋਲ।
ਬਸ ਹੁਣ ਤਾਂ ਵੀਰੇ ਇਹੀ ਆ ਵੀ ਤੁਸੀਂ ਮਗਰ ਬਸ ਗੇੜਾ ਮਾਰਿਓ, ਹੋਰ ਕੁਛ ਨਹੀਂ ਚਾਹੀਦਾ,
ਨਹੀਂ ਨਹੀਂ, ਅਸੀਂ ਕਰਾਂਗੇ ਪੂਰੀ ਜੀ, ਆਪਾਂ ਤਾਂ ਪੈ ਜਿੰਨਾ ਹੈਗਾ
ਗੇੜਾ ਤਾਂ ਮਾਰਦੇ ਰਹੂਗੇ ਜੀ।
ਬਸ ਮਗਰ ਗੇੜਾ ਰੱਖਿਓ ਬਸ।
ਤੇ ਸਾਰੀ ਤਰ੍ਹਾਂ ਮਦਦ ਵੀ ਕਰਾਂਗੇ।
ਹਾਂ ਬਸ, ਨਹੀਂ ਕਿਸੇ
ਗੇੜਾ।
ਤੇ ਬਸ ਇਹੀ ਸੀਗਾ ਕਿ ਅਸੀਂ ਜਿੰਨੀ ਇਹਨੂੰ ਕੇਅਰ ਚਾਹੀਦੀ ਹੈ।
ਚੀਜ਼ ਦੀ ਲੋੜ ਨਹੀਂ, ਉਹ ਤਾਂ ਹੁਣ waheguru ਦੇ ਆਪਣੇ ਆਪ ਸਭ ਕੁਝ ਕਰਾ ਲੈਣਾ।
ਹਾਂ, ਹਾਂਜੀ ਹਾਂਜੀ, ਬਸ।
ਬਸ ਤੁਸੀਂ ਥੋੜ੍ਹਾ ਜਿਹਾ ਮਗਰ ਗੇੜਾ ਰੱਖਿਓ, ਸਾਥ ਦਿਓ।
ਬਿਲਕੁਲ ਬਿਲਕੁਲ।
ਕੱਲ੍ਹ ਨੂੰ ਕੋਈ ਉਨੀ ਇੱਕੀ ਗੱਲ ਹੁੰਦੀ ਆ, ਉਹ ਤੁਸੀਂ ਜ਼ਿੰਮੇਵਾਰੀ ਦੇ ਨਾਲ ਸਾਰਾ ਕੁਝ ਕਰਾਉਣਾ।
ਨਹੀਂ ਨਹੀਂ, ਉਹ ਤਾਂ ਕੋਈ ਗੱਲ ਹਾਂਜੀ।
ਹਾਂ ਠੀਕ ਹੈ ਬਾਈ, ਤੁਹਾਡਾ ਵੀ ਗੁਰਪ੍ਰੀਤ ਬਾਈ ਧੰਨਵਾਦ ਤੁਹਾਡਾ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ।
ਠੀਕ ਹੈ ਜੀ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।